ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਤੇ ਇੱਕ ਬਈ ਝੋਨੇ ਦੀ ਸਿੱਧੀ ਬਿਜਾਈ ਨੂੰ ਲੈ ਕੇ ਸਾਰੇ ਅਦਾਰਿਆਂ ਵੱਲੋਂ ਖਬਰ ਚਲਾਈ ਜਾ ਰਹੀ ਹੈ। ਕਹਿੰਦੇ ਜੀ ਝੋਨੇ ਦੀ ਸਿੱਧੀ ਬਿਜਾਈ ਦੇ ਅਧੀਨ ਰਕਬਾ ਹੀ ਬਹੁਤ ਜ਼ਿਆਦਾ ਘਟ ਗਿਆ। ਪਰ ਖਬਰ ਦੇ ਇੱਕ ਵਿਊ ਲੈਣ ਦੇ ਮਾਰੇ ਇਹ ਚੀਜ਼ ਨਾ ਚਲਾਈ ਜਾਵੇ, ਇਹਦਾ ਅਸਲ ਕਾਰਨ ਵੀ ਪੁੱਛਿਆ ਜਾਵੇ ਵੀ ਕਿਉਂ ਘਟਿਆ। ਕਿਉਂਕਿ ਜੇ ਰਕਬਾ ਘਟਿਆ, ਉਹਦੇ ਪਿੱਛੇ ਕੋਈ ਜ਼ਿਮੀਂਦਾਰ ਨੂੰ ਸਮੱਸਿਆ ਵੀ ਆਈ ਹੋ ਸਕਦੀ ਹੈ, ਕੋਈ ਟੈਕਨੀਕਲ ਇਸ਼ੂ ਵੀ ਹੋ ਸਕਦਾ ਵੀ। ਇੱਕ ਐਂ ਨਹੀਂ ਹੋ ਸਕਦਾ ਵੀ ਇਕੱਲਾ ਝੋਨੇ ਦੀ ਸਿੱਧੀ ਬਿਜਾਈ ਦੇ ਅਧੀਨ ਰਕਬਾ ਘਟ ਗਿਆ ਵੀ ਉਹ ਆਪਾਂ ਕਹਿ ਕੇ ਛੱਡਣ ਵਾਲੀ ਗੱਲ ਹੈ, ਕਿਉਂਕਿ ਇਹਦਾ ਸਿੱਧਾ ਸੰਬੰਧ ਪਾਣੀ ਦੇ ਬਚਾਅ ਨਾਲ ਵੀ ਹੈ, ਧਰਤੀ ਨਾਲ ਵੀ ਹੈ ਅਤੇ ਜ਼ਿਮੀਂਦਾਰ ਨਾਲ ਵੀ ਹੈ। ਅਤੇ ਜਿਹੜਾ ਜ਼ਿਮੀਂਦਾਰ ਦਾ ਐਕਸਪੈਂਡੀਚਰ ਹੈ, ਉਹਦੇ ਹਿਸਾਬ ਦੇ ਨਾਲ ਵੀ ਇਹ ਇੱਕ ਬਹੁਤ ਵੱਡੀ ਸਮੱਸਿਆ ਵੀ ਹੈ ਅਤੇ ਇਹਦਾ ਕਾਰਨ ਵੀ ਲੱਭਿਆ ਜਾਣਾ ਚਾਹੀਦਾ। ਹੁਣ ਇਹਦੇ ਮਗਰ ਦੋ ਤਿੰਨ ਕਾਰਨ ਆਉਂਦੇ ਆ। ਸਭ ਤੋਂ ਪਹਿਲਾ ਕਾਰਨ ਦਾ ਹੈਗਾ ਬਾਸਮਤੀ ਦਾ ਰੇਟ। ਮੁੱਛਲ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਬਿਜਾਂਦ ਹੁੰਦੀ ਸੀ ਅਤੇ ਜਿਹੜੀ ਇਸ ਟਾਈਮ ਰਿਕਾਰਡ ਹੋ ਜਾਂਦੀ ਸੀ, ਪਰ ਐਤਕੀ ਕੀ ਹੋ ਰਿਹਾ, ਜਿਹੜਾ ਰ ਮੁੱਛਲ ਦਾ ਰੇਟ ਘਟਣ ਕਰਕੇ ਜਿਹੜਾ ਮੁੱਛਲ ਵਾਲਾ ਰਕਬਾ ਉਹ ਬਹੁਤ ਵੱਡੀਆਂ ਕਿਸਮਾਂ ਦੇ ਅਧੀਨ ਗਿਆ, ਜਿਵੇਂ ਪੀਲੀ ਊਸ਼ਾ ਦੋ ਸੌ ਬਾਰਾਂ, ਪੂਸਾ ਚੁਤਾਲੀ, ਠੀਕ ਹੈ, ਸਤਾਈ ਪੀ ਅਠਾਹਠ, ਇਹੋ ਜਿਹੀਆਂ ਕਿਸਮਾਂ ਦੇ ਅਧੀਨ ਗਿਆ ਇਹ ਰਕਬਾ। ਹੁਣ ਜੇ ਉਹ ਰਕਬਾ ਕਿਸੇ ਨਾ ਕਿਸੇ ਹਿਸਾਬ ਦੇ ਨਾਲ ਜਾਂ ਤਾਂ ਉਹ ਰਜਿਸਟਰ ਨਹੀਂ ਹੋਇਆ, ਕਿਉਂਕਿ ਇੱਕ ਇਹਦਾ ਡੇਟ ਲੰਮੀ ਚੱਲ ਰਹੀ ਆ, ਉਹਦੇ ਕਰਕੇ ਦਿੱਕਤ ਆ ਰਹੀ ਹੈ। ਹੁਣ ਇਹ ਕੀ ਹੈ, ਇਹ ਰਿਕਾਰਡ ਦੇ ਉੱਤੋਂ ਸਿੱਧਾ ਡਾਟਾ ਚੱਕ ਲਿਆ, ਉਹਦੇ ਅਧੀਨ ਇਹਨਾਂ ਨੇ ਦੱਸਤਾ ਜੀ, ਹਾਂਜੀ ਕਹਿੰਦੇ ਜੀ ਝੋਨੇ ਦੀ ਸਿੱਧੀ ਬਿਜਾਈ ਦਾ ਰਕਬਾ ਘੱਟ ਗਿਆ। ਹੁਣ ਜਿਹੜਾ ਝੋਨੇ ਦੀ ਸਿੱਧੀ ਬਿਜਾਈ ਦਾ ਮੁੱਛਲ ਵਾਲਾ ਰਕਬਾ, ਉਹ ਜੇ ਹੁਣ ਛੋਟੀ ਕਿਸਮ ਦੇ ਅਧੀਨ ਬਈ ਕਿਸੇ ਦੇ ਆਊਗਾ, ਉਹ ਲੰਮਾ ਜਾਊਗਾ। ਜੇ ਹੁਣ ਪੀ ਆਰ ਇੱਕ ਸੌ ਛੱਬੀ ਕਿਸੇ ਨੇ ਬੀਜਣਾ, ਉਹ ਮਈ ਦੇ ਵਿੱਚ ਥੋੜ੍ਹਾ ਬੀਜ ਦੂ, ਉਹ ਜੂਨ 'ਚ ਹੀ ਬੀਜੂਗਾ ਨਾ। ਉਹ ਤਾਂ ਕਰਕੇ ਦਿੱਕਤ ਆ ਰਹੀ ਹੈ। ਦੂਜਾ ਮੇਨ ਕਾਰਨ ਹੈਗੀ ਹੈ ਜੀ ਸਬਸਿਡੀ। ਸਬਸਿਡੀ ਦੇ ਪੈਸੇ ਡਿਲੇ ਬਹੁਤ ਹੋਏ ਆ, ਉਹਦੇ ਕਰਕੇ ਜ਼ਿਮੀਂਦਾਰ ਇਸ ਨੂੰ ਕਿਨਾਰਾ ਕਰਕੇ ਉਹ ਅਗਲਾ ਦਾ ਵੀ ਜਦੋਂ ਆਪਾਂ ਜੂਨ, ਪਹਿਲੀ ਜੂਨ ਤੋਂ ਝੋਨਾ ਹੀ ਲੱਗਣ ਲੱਗ ਜਾਣਾ ਅਤੇ ਫਿਰ ਆਪਾਂ ਕਿਨਾਰਾ ਕਰਕੇ ਸਿੱਧਾ ਝੋਨਾ ਲਾਵਾਂਗੇ। ਇਹ ਦੋ ਮੇਨ ਕਾਰਨ ਹੈ ਇਹਦੇ ਮਗਰ। ਅਤੇ ਪਰ ਕੀ ਹੈ, ਇੱਕ ਸਿਰਫ ਖਬਰ ਚਲਾਈ ਜਾ ਰਹੀ ਹੁੰਦੀ ਝੋਨੇ ਦੇ ਅਧੀਨ ਰਕਬਾ ਘੱਟ ਗਿਆ।